ਪਿੰਡ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦਾ ਪਿੰਡ ਹੈ। ਦੁਨੀਆ ਦੇ ਨਕਸ਼ੇ ਦੇ ਉੱਪਰ ਇਸ ਪਿੰਡ ਦਾ ਨਾਮ ਰੌਸ਼ਨ ਕੀਤਾ, ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣਗੇ। ਜਿਹੜੇ ਜਿਹੜੇ ਕੁਲਦੀਪ ਮਾਣਕ ਜੀ ਨੂੰ ਪਿਆਰ ਕਰਦੇ ਰਹੇ ਨੇ, ਇੱਕ ਵਾਰੀ ਤਾੜੀਆਂ ਮਾਰਦੇ ਉਹਨਾਂ ਦੇ ਨਾਮ ਦੇ ਉੱਪਰ। ਅੱਜ ਉਹਨਾਂ ਦਾ ਫਰਜ਼ੰਦ ਹੈ ਸਾਡੇ ਕੋਲ, ਉਹਨਾਂ ਦਾ ਲਖਤੇ ਜਿਗਰ ਆਇਆ ਹੈ। ਸੋ ਯੁੱਧਵੀਰ ਮਾਣਕ ਦਾ ਤੇ ਵਿਸ਼ੇਸ਼ ਤੌਰ ਤੇ ਸ਼ਕਤੀ ਮਾਣਕ ਉਹਨਾਂ ਦੀ ਪੁੱਤਰੀ ਦਾ ਆਪਾਂ ਸਾਰੇ ਪਰਿਵਾਰ ਦਾ ਸਵਾਗਤ ਕਰਦੇ ਆ। ਫਿਰ ਖੇਡ ਕਬੱਡੀ ਦੀ ਗੱਲ ਚੱਲੀ ਤੇ ਇੱਥੋਂ ਦੇ ਅਜਮੇਰ ਦੇ ਰਿਕਾਰਡ ਬੋਲਦੇ ਨੇ। ਬੱਬੂ ਦਾ ਨਾਮ ਹੈ ਤੇ ਗਗਨ ਜਲਾਲ ਦੀਆਂ ਯਾਦਾਂ ਨੇ। ਹੋਰ ਬਹੁਤ ਸਾਰੇ ਕਬੱਡੀ ਦੇ ਖਿਡਾਰੀ ਇਸ ਨਗਰ ਨੇ ਪੈਦਾ ਕੀਤੇ ਨੇ। ਤੇ ਫਿਰ ਖੇਡ ਕਮੈਂਟੇਟਰਾਂ ਦੀ ਦੁਨੀਆ ਦੇ ਵਿੱਚ ਜਦੋਂ ਜਦੋਂ ਰਹਿੰਦੀ ਦੁਨੀਆ ਤੱਕ, ਵਰਤਮਾਨ ਦੇ ਵਿੱਚ ਤਾਂ ਲੋਕ ਜਾਣਦੇ ਹੀ ਨੇ ਤੇ ਦੁਨੀਆ ਯਾਦ ਰੱਖੇਗੀ। ਤੇ ਇੱਕ ਜਲਾਲ ਵਾਲਾ ਰੁਪਿੰਦਰ ਸੀਗਾ, ਮਾਂ ਸੁਰਿੰਦਰ ਕੌਰ ਦਾ, ਜਥੇਦਾਰ ਰਣਜੀਤ ਸਿੰਘ ਦਾ ਪੁੱਤਰ। ਸੋ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਅੱਜ ਇਹ ਉਪਰਾਲਾ ਕੀਤਾ, ਸੰਗਤ ਵੱਡੀ ਤਾਦਾਦ ਦੇ ਵਿੱਚ ਆਈ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਅੱਜ ਸੀਨ ਬਣਨ ਜਾ ਰਿਹਾ, ਜਿਹੜਾ ਇੱਕ ਸਿਨੈਰੀਓ ਬਣੂਗਾ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਆਪਾਂ ਮੰਗ ਕਰਦੇ ਹਾਂ। ਤੁਸੀਂ ਸਵੇਰ ਤੋਂ ਵੱਡੇ ਸਹਿਯੋਗ ਕਰ ਰਹੇ ਹੋ, ਸਿਰਫ 10 ਤੋਂ 15 ਮਿੰਟ ਦਾ ਸਮਾਂ ਤੁਹਾਡਾ ਮੰਗਿਆ ਹੋਇਆ ਲੈਣਾ ਹੈ। ਅੱਜ ਕਬੱਡੀ ਦੇ ਉਹਨਾਂ ਮਹਾਰਥੀਆਂ ਦੇ ਜਲਾਲ ਪਿੰਡ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਜਿਨ੍ਹਾਂ ਦੀਆਂ ਕਈ ਵਾਰੀ ਵੀਡੀਓ ਵੀ ਨਹੀਂ ਬਣ ਸਕੀਆਂ, ਅਖਬਾਰਾਂ ਰਸਾਲਿਆਂ ਤੱਕ ਹੀ ਗੱਲਾਂ ਰਹਿ ਗਈਆਂ, ਪਰ ਬਜ਼ੁਰਗਾਂ ਤੋਂ ਸੁਣਦੇ ਰਹੇ ਆ ਵੀ ਆਹ ਮੁੰਡੇ ਨੇ ਫਲਾਣੇ ਸਮੇਂ ਦੇ ਵਿੱਚ ਬੜੀ ਤਰੱਕੀ ਕੀਤੀ, ਬੜੀ ਟੌਪ ਦੀ ਕਬੱਡੀ ਖੇਡੀ। ਸੋ ਅੱਜ ਉਹ ਸਾਡੇ ਕੋਲ ਖਿਡਾਰੀ ਪੁੱਜੇ ਨੇ। ਕੱਲੇ ਕੱਲੇ ਖਿਡਾਰੀ ਨੂੰ ਮੈਂ ਸੱਦਾ ਦੇਵਾਂਗਾ। ਉਹ ਖਿਡਾਰੀ ਮੈਦਾਨ ਦੇ ਵਿੱਚ ਪਹਿਲਾਂ ਤਾਂ ਹੰਦਿਆਂ ਨੂੰ ਮੱਥਾ ਟੇਕੇਗਾ ਤੇ ਫਿਰ ਇਧਰਲੇ ਪਾਸੇ ਲਾਈਨ ਬਣਾ ਕੇ ਖੜ ਜਾਣਗੇ, ਫਿਰ ਆਪਾਂ ਸਨਮਾਨ ਨਿਸ਼ਾਨੀ ਦੇਵਾਂਗੇ, ਫਿਰ ਗਰਾਊਂਡ ਦਾ ਚੱਕਰ ਲਗਾਇਆ ਜਾਊਗਾ ਤੇ ਇਹ ਸਾਰਾ ਸਿਨੈਰੀਓ ਜਿਹੜਾ ਹੈ ਇਹ ਫਿਰ ਉੱਥੇ ਸਮਾਪਤ ਹੋਊਗਾ। ਆਪਾਂ ਗਰਾਊਂਡ ਕਲੀਅਰ ਕਰ ਦਈਏ ਜੀ। ਜਿਹੜੇ ਹੰਦਿਆਂ ਦੇ ਲਾਗੇ ਨੇ ਉਹ ਵੀ ਵੀਰ ਇਧਰਲੇ ਪਾਸੇ ਆ ਜਾਓ ਮਿਹਰਬਾਨੀ ਕਰਕੇ। ਅਜਮੇਰ ਜਲਾਲ ਦਾ ਪਿੰਡ ਹੈ, ਅਜਮੇਰ ਸਾਹਮਣੇ ਖੜਾ ਰਹੇਗਾ ਕਿਉਂਕਿ ਇਹ ਮੇਜ਼ਬਾਨ ਹੈ। ਆਪਾਂ ਮਹਿਮਾਨਾਂ ਦਾ ਸਵਾਗਤ ਕਰਨਾ ਹੈ। ਕੱਲਾ ਕੱਲਾ ਜਿਹੜਾ legend ਕਬੱਡੀ ਦਾ ਆਵੇਗਾ, ਪਹਿਲਾਂ ਅਜਮੇਰ ਦੇ ਨਾਲ ਹੱਥ ਮਿਲਾਵੇਗਾ, ਫਿਰ ਹੰਦਿਆਂ ਨੂੰ ਮੱਥਾ ਟੇਕੇਗਾ, ਫਿਰ ਇਧਰਲੇ ਪਾਸੇ ਮੂੰਹ ਕਰਕੇ ਉਹ ਖੜ ਜਾਏਗਾ, ਫਿਰ ਸਨਮਾਨ ਨਿਸ਼ਾਨੀ ਤੇ ਗਰਾਊਂਡ ਦਾ ਚੱਕਰ ਤੇ ਸਮਾਪਤੀ ਹੋਊਗੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਵੀਰੂ ਵੱਡੇ ਘਰ ਵਾਲਾ ਦੁਨੀਆ ਦਾ ਬਹੁਤ ਵੱਡਾ ਖਿਡਾਰੀ ਹੋਇਆ, ਇਹ ਕਬੱਡੀ ਖੇਡਦਾ ਖੇਡਦਾ ਜਾ ਵਸਿਆ ਅਮਰੀਕਾ ਦੇ ਵਿੱਚ। ਵੀਰੂ ਵੱਡੇ ਘਰ ਵਾਲਾ ਆਵੇਗਾ ਮੈਦਾਨ ਦੇ ਅੰਦਰ। ਆ ਵੀ ਵੀਰੂ, ਤੇ ਨਾਲ ਕੌਣ ਕਿ ਦੱਸ ਦਿੰਦਾ ਸੀ ਰਾਣਾ ਵੰਜ ਭਾਈ ਕਿੱਦਾਂ ਖੇਲੀ ਸਾ। ਰਾਣਾ ਵੰਜ ਵੀ ਆਜੋ ਨਾਲ ਹੀ ਪਿੱਛੇ ਪਿੱਛੇ ਤੁਸੀਂ ਵੀ, ਕਿਉਂਕਿ ਲਿਸਟ ਆਪਾਂ ਨਾਲ ਹੀ ਜੇ ਬੋਲ ਦਿਆਂਗੇ ਤੇ ਫਿਰ ਗੈਪ ਨਹੀਂ ਪਊਗਾ। ਅੱਗੇ ਵੀਰੂ ਹੋਊਗਾ ਤੇ ਪਿੱਛੇ ਰਾਣਾ ਵੰਜ ਜੀ ਹੋਣਗੇ ਤੇ ਨਾਲ ਕਿ ਵਾਂਗ ਚੀਤੇ ਦੇ ਭਾਈ ਦਾ ਪਿੰਡ ਬਿਹਾਰੀਪੁਰ ਦਾ, ਕਹਿੰਦਾ ਨਹੀਂ ਫੜ ਲੈਂਦਾ ਜਦੋਂ ਪੱਟ ਘੋਲੀਆ ਫੇਰ ਜਾਣਦਾ ਦਿੰਦਾ ਨਹੀਂ। ਘੋਲੀਏ ਵਾਲਾ ਗੇਲਾ ਆਵੇਗਾ, ਗੇਲਿਆ ਨਾਲ ਦੀ ਨਾਲ ਤੇ ਪਿੱਛੇ ਪਿੱਛੇ ਕੌਣ? ਗਾਜੀਆਣੀਆਂ ਰੁਸਤਮ ਖੇਡ ਕਬੱਡੀ ਦਾ ਕਾਲਾ ਗਾਜੀਆਣਾ। ਇਹ ਕੱਲਾ ਕੱਲਾ ਪਲੇਅਰ ਪਹਿਲਾਂ ਰੁਪਿੰਦਰ ਜਲਾਲ ਦੇ ਨਾਲ, ਅਜਮੇਰ ਦੇ ਨਾਲ ਹੱਥ ਮਿਲਾਉਣਗੇ, ਫਿਰ ਹੰਦਿਆਂ ਨੂੰ ਮੱਥਾ ਟੇਕਣਗੇ, ਫਿਰ ਇਧਰਲੇ ਪਾਸੇ ਆ ਕੇ ਖੜ ਜਾਣਗੇ। ਇਹ ਹੈ ਵੀਰੂ ਵੱਡੇ ਘਰ ਵਾਲਾ। ਸੋ ਹੁਣ ਹੰਦਿਆਂ ਨੂੰ ਮੱਥਾ ਟੇਕਣਾ ਜੀ ਤੁਸੀਂ। ਪਿੱਛੇ ਆ ਗਿਆ ਰਾਣਾ ਵੰਜ, ਦੁਨੀਆ ਦਾ ਮਹਾਰਥੀ ਕਬੱਡੀ ਖਿਡਾਰੀ, ਇਹਦੇ ਨਾਮ ਦੇ ਰਿਕਾਰਡ ਬੋਲਦੇ ਨੇ। ਫਿਰ ਆ ਗਿਆ ਗੇਲਾ ਘੋਲੀਆ ਤੇ ਨਾਲ ਕਾਲਾ ਗਾਜੀਆਣਾ ਤੇ ਬਿੱਲਾ ਭਿੰਡਰਾਂ ਵਾਲਾ, ਅੰਗਰੇਜ਼ ਸਿੰਘ ਬਿੱਲਾ ਭਿੰਡਰ, 1991 ਕੈਨੇਡਾ ਦੇ ਕਬੱਡੀ ਕੱਪ ਦਾ ਉੱਤਮ ਰਿਹਾ ਬੈਸਟ ਰੇਡਰ, ਉਹ ਮੈਦਾਨ ਦੇ ਵਿੱਚ ਪੁੱਜੇਗਾ। ਅੰਗਰੇਜ਼ ਸਿੰਘ ਬਿੱਲਾ ਭਿੰਡਰਾਂ ਵਾਲਾ ਜਿੱਥੇ ਵਸ ਸੁਣਦਾ ਹੋਵੇ ਉਹ ਵੀ ਆ ਜਾਵੇ। ਤੇ ਨਾਲ ਦੀ ਨਾਲ ਆਪਾਂ ਬੇਨਤੀ ਕਰਾਂਗੇ।
ਅਲੀ ਸਾਹਿਬ ਜੀ, ਸੰਗਤ ਨੂੰ ਬੇਨਤੀ ਆ, ਖਿਡਾਰੀ ਬਹੁਤ ਵੱਡੇ ਨੇ, ਕਰੀ ਤਾੜੀਆਂ ਜ਼ੋਰਦਾਰ ਤੇ ਤਾੜੀਆਂ ਲਗਾਤਾਰ ਵੱਜਦੀਆਂ ਰਹਿਣ ਜਿੱਦਾਂ ਜਿੱਦਾਂ ਇਹ ਖਿਡਾਰੀ ਗਰਾਊਂਡ ਜਾ ਰਹੇ ਆ।
ਬੇਨਤੀ ਕਰਦਾ ਵੀ ਲੱਖਾਂ ਵਿੱਚੋਂ ਇੱਕ ਲੱਖਾ ਗਾਜ਼ੀਪੁਰੀਆ ਆ ਵੀ ਲੱਖਿਆ ਆ ਜਾ, ਆਪਾਂ 1 ਬਾਈ 1 1 ਬਾਈ 1 ਸਾਰਿਆਂ ਨੂੰ ਗਰਾਊਂਡ ਦੇ ਵਿੱਚ ਸੱਦਾ ਦੇਵਾਂਗੇ। ਲੱਖਾ ਗਾਜ਼ੀਪੁਰੀਆ ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ, ਜਦੋਂ ਉਸਤਾਦ ਜੀ ਬੋਲਣਗੇ ਉਹ ਦੱਸਣਗੇ ਵੀ 97 ਤੇ 99 ਦੋ ਵਾਰ ਲੱਖਾ ਕੈਨੇਡਾ ਦੇ ਕੱਪਾਂ ਦਾ ਬੈਸਟ ਹੈ ਤੇ ਕਿੰਨੀਆਂ ਕਿੰਨੀਆਂ ਕਬੱਡੀਆਂ ਪਾਈਆਂ ਸਨ। ਉਸ ਤੋਂ ਬਾਅਦ ਆਪਾਂ ਬੇਨਤੀ ਕਰਦਾ ਟੋਨੀ ਕਾਲਖ ਜੀ, ਪੰਜਾਬ ਮੰਡੀਕਰਨ ਬੋਰਡ ਦਾ ਟੋਨੀ, ਉਹ ਮੈਦਾਨ ਦੇ ਵਿੱਚ ਆਉਣਗੇ ਕਿਉਂਕਿ ਸੀਨੀਅਰ ਨੇ ਇਹ। ਆਪਾਂ 1 ਬਾਈ 1 ਸਾਰਿਆਂ ਨੂੰ ਸੱਦਾ ਦੇਵਾਂਗੇ। ਤੇ ਕੰਗਣ ਵਾਲੀਆ ਨਿੰਮਾ ਨਿੰਮਾ ਆ ਵੀ ਮੈਦਾਨ ਦੇ ਅੰਦਰ ਆ ਵੀ ਲੱਖਿਆ ਅਜਮੇਰ ਸਵਾਗਤ ਕਰ ਰਿਹਾ ਹੈ, ਰੁਪਿੰਦਰ ਸਵਾਗਤ ਕਰ ਰਿਹਾ ਹੈ, ਬਿੱਲਾ ਭਿੰਡਰਾਂ ਵਾਲਾ ਵੀ ਆਓ ਜੀ ਮੈਦਾਨ ਦੇ ਅੰਦਰ। ਤੇ ਇਸ ਤੋਂ ਬਾਅਦ ਨਿੰਮਾ ਕੰਗਣਵਾਲ, ਉਸ ਤੋਂ ਬਾਅਦ ਚੈਨਾ ਸਿੱਧਵਾਂ ਜੀ, ਸੁਖਚੈਨ ਸਿੰਘ ਚੈਨਾ ਸਿੱਧਵਾਂ, ਉਹਨਾਂ ਨੂੰ ਬੇਨਤੀ ਵੀ ਆ ਜਾਣ ਮੈਦਾਨ ਦੇ ਅੰਦਰ। ਤੇ ਨਾਲ ਹੀ ਸਾਡੀ ਬੇਨਤੀ ਹੋਊਗੀ ਕਿ ਬਹਾਲ ਸਿੰਘ, ਮਾਸਟਰ ਬਹਾਲ ਸਿੰਘ ਦੀ ਭਾਈ ਰੂਪਾ ਪਿੰਡ ਹੈ ਇੱਥੋਂ ਗੁਆਂਢ ਦੇ ਵਿੱਚ, ਜਿਨ੍ਹਾਂ ਬਹੁਤ ਟੌਪ ਦੀ ਕਬੱਡੀ ਖੇਡੀ ਹੈ, ਮਾਸਟਰ ਬਹਾਲ ਸਿੰਘ ਜੀ ਵੀ ਨਾਲ ਹੋਣਗੇ। ਆਓ ਕਾਲਖ ਸਾਹਿਬ ਮੈਦਾਨ ਦੇ ਅੰਦਰ। ਨਿੰਮਿਆ ਆ ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਅੱਜ ਜਲਾਲ ਪਿੰਡ ਦੇ ਵਿੱਚ ਜੀ ਆਇਆਂ ਨੂੰ ਆਖਦੇ ਆ। ਉਸ ਤੋਂ ਬਾਅਦ ਬਿੱਲਾ ਨੌਜਵਾਨ ਹੈ ਚੜਿੱਕ ਪਿੰਡ ਵਾਲਾ ਬਿੱਲਾ, ਜਿਹਨੇ ਟੌਪ ਦੀ ਕਬੱਡੀ ਖੇਡੀ ਹੈ, ਬਿੱਲੇ ਦੇ ਵੀ ਰਿਕਾਰਡ ਬੋਲਦੇ ਨੇ। ਆ ਵੀ ਬਿੱਲਿਆ। ਤੇ ਨਾਲ ਸਾਡੀ ਬੇਨਤੀ ਬਬਲੀ ਚੜਿੱਕ ਵਾਲਾ ਮਹਾਨ, ਆਪਾਂ ਇਧਰਲੇ ਪਾਸੇ ਜਾਓ ਜੀ, ਇਧਰਲੇ ਪਾਸੇ ਕੱਲਾ ਕੱਲਾ ਸਾਡੇ ਬਿੱਲਾ ਚੜਿੱਕ ਜੀ, ਬਬਲੀ ਚੜਿੱਕ ਤੇ ਸੋਮਾ ਘਰਾਚੋਂ ਵਾਲਾ। ਸੋਮਾ ਘਰਾਚੋਂ ਕਿੱਧਰਲੇ ਪਾਸੇ ਹੈ? ਸੋਮੇ ਆ ਵੀ ਮੈਦਾਨ ਦੇ ਅੰਦਰ। ਜਦੋਂ ਜਦੋਂ ਜਿਹੜਾ ਸੀਨੀਅਰ ਹੈ, ਜੂਨੀਅਰ, ਇਹਦਾ ਲਾਈਨ ਬਾਈ ਜਿਹੜੀ ਹੈ, ਇਹਨਾਂ ਨੇ ਸਾਰੀ ਲਿਸਟ ਬਣਾਈ ਹੈ। ਆਪਾਂ 1 ਬਾਈ 1 ਸਾਰਿਆਂ ਨੂੰ ਸੱਦਾ ਦੇਵਾਂਗੇ। ਸੰਗਤ ਕੋਲੋਂ 15 ਮਿੰਟ ਮੰਗੇ ਹੋਏ ਲਏ ਨੇ। ਸੋ ਆ ਵੀ ਘਰਾਚੋਂ ਵਾਲਿਆ ਮੈਦਾਨ ਦੇ ਅੰਦਰ ਸੋਮਾ ਘਰਾਚੋਂ ਤੇ ਦਿਲਬਰ ਝਨੇਰ, ਇਹਨਾਂ ਨੇ ਰਿਕਾਰਡ ਪੈਦਾ ਕੀਤੇ ਨੇ ਖੇਡ ਕਬੱਡੀ ਦੇ ਵਿੱਚ। ਆ ਵੀ ਦਿਲਬਰ, ਦਿਲਬਰ ਕਿੱਧਰਲੇ ਪਾਸੇ ਹੈ ਝਨੇਰ ਵਾਲਾ? ਆ ਮੈਦਾਨ ਦੇ ਅੰਦਰ। ਮਾਸਟਰ ਜੀ ਆਓ ਮੈਦਾਨ ਦੇ ਅੰਦਰ। ਭਾਈ ਰੂਪਾ ਇੱਥੇ ਗੁਆਂਢ ਦੇ ਵਿੱਚ ਪਿੰਡ ਹੈ, ਤੁਸੀਂ ਰਿਕਾਰਡ ਬਣਾਏ ਨੇ। ਤੇ ਘਰਾਚੋਂ ਵਾਲਾ ਸੋਮਾ ਵੀ ਆਵੇਗਾ ਮੈਦਾਨ ਦੇ ਅੰਦਰ, ਨਾਲ ਦਿਲਬਰ ਝਨੇਰ ਵਾਲਾ। ਉਸ ਤੋਂ ਬਾਅਦ ਸੁਰਜੀਤ ਸਿੰਘ ਫੌਜੀ ਰੌਂਤੇ ਪਿੰਡ ਵਾਲਾ, ਸੁਰਜੀਤ ਫੌਜੀ ਰੌਂਤੇ ਵਾਲਾ, ਇਹ ਵੀ ਮਹਾਨ ਕਬੱਡੀ ਦਾ ਖਿਡਾਰੀ ਮੈਦਾਨ ਦੇ ਵਿੱਚ।
ਤੇ ਮੇਜਰ ਚੜਿੱਕ ਜੀ ਕਿੱਧਰਲੇ ਪਾਸੇ ਨੇ? ਮੇਜਰ ਚੜਿੱਕ, ਬਬਲੀ ਚੜਿੱਕ, ਬਹੁਤ ਵੱਡਾ ਨਾਮ। ਮੇਜਰ ਜੀ ਆਓ ਮੈਦਾਨ ਦੇ ਅੰਦਰ। ਅਸੀਂ ਕੱਲੇ ਕੱਲੇ ਨੂੰ ਤਾਂ ਸੱਦ ਰਹੇ ਹਾਂ ਵੀ ਆਹ ਕਬੱਡੀ ਦੇ ਪ੍ਰੇਮੀ ਦਰਸ਼ਨ ਕਰ ਸਕਣ ਇਹਨਾਂ ਦੇ। ਜੇ ਝੁਰਮੜ ਜਿਹਾ ਮੱਚ ਗਿਆ ਤਾਂ ਫਿਰ ਦਰਸ਼ਨ ਨਹੀਂ ਹੋਣੇ। ਇਸ ਕਰਕੇ ਸਾਡੀ ਇਹ ਬੇਨਤੀ ਹੈ ਵੀ ਆਪਾਂ 1 ਬਾਈ 1। ਆ ਵੀ ਮੇਜਰ ਸਿੰਘ, ਇਹ ਦੁਨੀਆ ਦਾ ਬਹੁਤ ਵੱਡਾ ਰੁਸਤਮ ਹੋਇਆ ਚੜਿੱਕ ਵਾਲਾ ਬਬਲੀ, ਸੁਰਜੀਤ ਫੌਜੀ ਰੌਂਤਿਆਂ ਵਾਲਾ। ਤੇ ਨਾਲ ਸਾਡੀ ਬੇਨਤੀ ਹੈ, ਇਸ ਤੋਂ ਬਾਅਦ ਕੌਂਕਿਆਂ ਦਾ ਬਾਜ਼ ਰਿਹਾ ਗੁੱਟ ਤੋਂ ਮਨਾਉਂਦਾ। ਬਾਜ਼ ਕਿਧਰਲੇ ਪਾਸੇ? ਕੌਂਕੇ ਪਿੰਡ ਵਾਲਾ ਬਾਜ਼ ਆ ਵੀ ਮੈਦਾਨ ਦੇ ਅੰਦਰ, ਤੇਰੇ ਦਰਸ਼ਨ ਕਰਾਈਏ। ਅੱਜ ਵੱਡੇ ਮਾਨ ਸਨਮਾਨ ਵੀ ਹੋਣਗੇ। ਇਹ ਹੈ ਕੌਂਕੇ ਪਿੰਡ ਵਾਲਾ ਬਾਜ਼। ਤੇ ਉਸ ਤੋਂ ਬਾਅਦ ਜਿਹੜਾ ਖਿਡਾਰੀ ਹੈ ਰੁਪਿੰਦਰ ਜਲਾਲ ਦਾ ਇਹ ਸੁਪਨਾ ਸੀਗਾ ਵੀ ਭਾਜੀ ਬਲਵਿੰਦਰ ਸਿੰਘ ਬੈਂਸ ਆ ਜਾਵੇ ਤੇ ਗੱਲ ਬਣ ਜੂ, ਪਰ ਲੋਕ ਨਹੀਂ ਜਾਣਨਗੇ। ਜੇ ਆਖਾਂਗੇ ਵੀ ਕਾਕਾ ਹੈ ਕਾਰੀ ਸਾਰੀ ਵਾਲਾ ਤੇ ਜਾਣਦੀ ਦੁਨੀਆ ਸਾਰੀ ਹੈ। ਆ ਵੀ ਬਲਵਿੰਦਰ ਸਿੰਘ ਰਮਦਾਸ ਵਾਲਾ ਸੱਤਿਆ, ਤੂੰ ਵੀ ਆ ਜਾ ਨਾਲ, ਤੇਰਾ ਵੀ ਰੋਲ ਵੱਡਾ ਹੈ, ਤੇਰੀ ਖੇਡ ਕਬੱਡੀ ਵੱਡੀ ਹੈ। ਸੋ ਸੱਤਾ ਰਮਦਾਸ ਵੀ ਨਾਲ ਆਵੇਗਾ। ਸੋ ਕਾਕਾ ਕਾਰੀ ਸਾਰੀ ਵਾਲਾ ਦੁਨੀਆ ਦਾ ਵੱਡਾ ਖਿਡਾਰੀ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਇਹਦੇ ਵੀ ਰਿਕਾਰਡ ਨੇ। ਕੱਲੇ ਕੱਲੇ ਦਾ ਰਿਕਾਰਡ ਪੇਸ਼ ਕਰੀਏ ਬੜਾ ਟਾਈਮ ਲੱਗੂਗਾ। ਸਾਰਿਆਂ ਦਾ ਸਵਾਗਤ। ਇੱਕ ਹੋਰ ਖਿਡਾਰੀ ਸਾਡੇ ਕੋਲ ਆ ਵੀ ਕਾਕਾ। ਸੋ ਇਧਰਲੇ ਪਾਸੇ ਅਜਮੇਰ ਜਲਾਲ ਸਵਾਗਤ ਕਰ ਰਿਹਾ ਸਾਰਿਆਂ ਦਾ। ਮੈਂ ਬੇਨਤੀ, ਇੰਦਰ ਪੰਜ ਗਰਾਈ ਵਾਲਾ ਕਿਧਰਲੇ ਪਾਸੇ ਹੈ? ਪੰਜ ਗਰਾਈ ਕਲਾਂ ਵਾਲਾ ਇੰਦਰ, ਸੱਤਾ ਰਮਦਾਸ ਜੀ ਆਇਆਂ ਨੂੰ। ਸੋ ਇੰਦਰ ਪੰਜ ਗਰਾਈ। ਅਗਲਾ ਪਲੇਅਰ ਦੁਨੀਆ ਦਾ ਮਹਾਨ ਖਿਡਾਰੀ ਚੂੜ ਚੱਕੀ ਆ ਪੱਪੂ, ਆ ਵੀ ਚੂੜ ਚੱਕੀ ਆ। ਜਿਹੜਾ ਜਿਹੜਾ ਪੱਪੂ ਨੂੰ ਪਿਆਰ ਕਰਦਾ ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਇਹ ਚੀਨ ਦੀ ਕੰਧ ਬਣਦੇ ਰਹੇ, ਇਹਦੇ ਵੀ ਰਿਕਾਰਡ ਬੋਲਦੇ ਨੇ। ਪੱਪੂ ਚੂੜ ਚੱਕ ਬਹੁਤ ਵੱਡਾ ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਇਸ ਤੋਂ ਬਾਅਦ ਰਣ ਸਿੰਘ ਰਣੀਆਂ ਦਿੜਬੇ ਵਾਲਾ ਕਿੱਧਰਲੇ ਪਾਸੇ ਹੈ, ਜਿਹਨੇ ਪੰਜਾਬ ਸਟਾਈਲ ਵੀ ਖੇਡੀ, ਨੈਸ਼ਨਲ ਸਟਾਈਲ ਵੀ ਖੇਡੀ, ਰਣੀਆਂ ਦਿੜਬੇ ਵਾਲਾ ਉਹ ਆਵੇ ਮੈਦਾਨ ਦੇ ਅੰਦਰ। ਆ ਵੀ ਭੱਜ ਗਏ ਨੌਜਵਾਨ ਇਧਰਲੇ ਪਾਸੇ, ਸੁਨੱਖਾ ਜਿਹਾ ਮੁੰਡਾ, ਰੁਪਿੰਦਰ ਜਲਾਲ ਦਾ ਪਿਆਰ ਵੀ ਵੱਡਾ, ਅਜਮੇਰ ਨਾਲ ਪਿਆਰ ਹੈ। ਰਣ ਸਿੰਘ ਹੈ ਰਣੀਆਂ ਦਿੜਬੇ ਵਾਲਾ। ਸੋ ਕੁਝ ਵੀ ਨੌਜਵਾਨਾਂ ਗਰਾਊਂਡ ਦੇ ਅੰਦਰ ਸਾਰੇ ਮੰਨੇ ਪਰਮੰਨੇ ਕਬੱਡੀ ਖਿਡਾਰੀ। ਇੱਕ ਦਿਦਾਰੇ ਵਾਲੇ ਦਾ ਪ੍ਰੀਤ ਕਹਿੰਦੇ ਬੜਾ ਮਸ਼ਹੂਰ ਹੋਇਆ, ਪ੍ਰੀਤ ਦਿਦਾਰੇ ਵਾਲੇ ਦਾ। ਆ ਵੀ ਪ੍ਰੀਤ ਜਦੋਂ ਮਿੰਟੂ ਬਰਾੜ ਲਿਖਦਾ ਤੇਰੀ ਗੱਲ ਕਰਦਾ ਵੀ ਦਿਦਾਰੇ ਵਾਲੀ ਨੇ ਬਹੁਤ ਟੌਪ ਦੀ ਕਬੱਡੀ ਖੇਡੀ ਹੈ। ਆ ਮੈਦਾਨ ਦੇ ਅੰਦਰ ਅੱਜ ਜਲਾਲ ਦੇ ਵਿੱਚ ਸਾਰਿਆਂ ਨੂੰ ਇਹ ਰੁਤਬਾ ਜਿਹੜਾ ਹੈ ਉਹ ਬਖਸ਼ਿਆ ਜਾ ਰਿਹਾ, ਪ੍ਰੀਤ ਦਿਦਾਰੇ ਵਾਲਾ। ਕੇਵਲ ਭਾਊ ਜੈਤੋ ਵਾਲਾ ਤੇ ਨਾਲ ਸ਼ਮਿੰਦਰ ਭਾਊ। ਸ਼ਮਿੰਦਰ ਦੀ ਤਾਂ ਸਿਹਤ ਠੀਕ ਨਹੀਂ, ਪਰ ਆਪਾਂ ਸਨਮਾਨ ਜ਼ਰੂਰ ਦੇਵਾਂਗੇ। ਤੇ ਨਾਲ ਸਾਡੀ ਬੇਨਤੀ ਹੋਗੀ ਮਾਲਵਾ ਐਕਸਪ੍ਰੈਸ ਸੁਖਵੀਰ ਸਰਾਵਾਂ ਵਾਲਾ, ਸੁਖਵੀਰ ਆ ਵੀ ਭੱਜ ਕੇ ਮੈਦਾਨ ਦੇ ਅੰਦਰ ਸਾਰੀ ਸੰਗਤ ਦੀ ਹਾਜ਼ਰੀ ਦੇ ਵਿੱਚ। ਲਓ ਇਧਰੇ ਪਾਸੇ ਪ੍ਰੀਤ ਆ ਗਿਆ ਤੇ ਨਾਲ ਬੇਨਤੀ ਸੁਖਵੀਰ ਸਰਾਵਾਂ ਤੇ ਆ ਵੀ ਸੁਖਵੀਰ ਭੱਜ ਕੇ ਮੈਦਾਨ ਦੇ ਅੰਦਰ ਨੌਜਵਾਨ। ਇਸ ਤੋਂ ਬਾਅਦ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾਂ ਦਾ। ਪ੍ਰੇਮ ਝਨੇਰ ਜੀ ਮੈਦਾਨ ਦੇ ਵਿੱਚ ਆਉਣਗੇ, ਪ੍ਰੇਮ ਝਨੇਰਾਂ ਵਾਲਾ ਆ ਵੀ ਨੌਜਵਾਨਾਂ ਮੈਦਾਨ ਦੇ ਅੰਦਰ। ਸੋ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ। ਇਸ ਤੋਂ ਬਾਅਦ ਕੁੱਸੇ ਪਿੰਡ ਵਾਲਾ ਗੁਰਮੀਤ, ਗੁਰਮੀਤ ਨੇ ਵੀ ਬੜੀ ਟੌਪ ਦੀ ਕਬੱਡੀ ਖੇਡੀ ਹੈ। ਅੱਜ ਇਹ ਹਾਜ਼ਰ ਹੋਏ ਨੇ, ਇਹਨਾਂ ਨੇ ਸੱਦੇ ਨੂੰ ਕਬੂਲਿਆ ਹੈ, ਇਹਨਾਂ ਨੇ ਮਾਣ ਬਖਸ਼ਿਆ ਜਲਾਲ ਪਿੰਡ ਨੂੰ, ਸਾਰੀ ਸੰਗਤ ਨੂੰ, ਖੇਡ ਕਬੱਡੀ ਨੂੰ ਰੁਤਬਾ ਬਖਸ਼ਿਆ। ਬਹੁਤ ਬਹੁਤ ਧੰਨਵਾਦ।
ਇਸ ਤੋਂ ਬਾਅਦ ਆਪਾਂ ਬੇਨਤੀ ਕਰਾਂਗੇ ਵੀ ਪਿੱਥੋਂ ਵਾਲਾ ਸ਼ੀਰਾ ਕਿੱਧਰਲੇ ਪਾਸੇ ਹੈ? ਆ ਵੀ ਗੁਰਮੀਤ ਸਿੰਘ, ਸਵਾਗਤ ਹੈ। ਪਿੱਥੋਂ ਵਾਲਾ ਸ਼ੀਰਾ ਆ ਵੀ ਮੈਦਾਨ ਦੇ ਅੰਦਰ ਨੌਜਵਾਨ। ਤੇ ਖਰਾਜੀ, ਖਰਾਜੀ ਆ ਜਾ ਖਰਾਜੀ, ਇਹ ਹੈ ਸ਼ੀਰੇ ਦਾ ਵੀਰ। ਆਓ ਮੈਦਾਨ ਦੇ ਅੰਦਰ। ਹਾਂ, ਆ ਵੀ ਇਧਰੇ ਪਾਸੇ ਨਿਰਵੈਰ ਮੈਦਾਨ ਦੇ ਅੰਦਰ, ਨਿਰਵੈਰ ਘੋਨੀ ਮੈਦਾਨ ਦੇ ਅੰਦਰ ਆਵੇਗਾ ਤੇ ਨਾਲ ਡਾਕਟਰ ਬਲਜੀਤ ਕਾਲੋਕੇ ਵਾਲਾ। ਡਾਕਟਰ ਆ ਵੀ ਮੈਦਾਨ ਦੇ ਅੰਦਰ ਨੌਜਵਾਨ, ਡਾਕਟਰ ਬਲਜੀਤ ਕਾਲੋਕੇ ਵਾਲਾ। ਤੇ ਕਰਮੀ ਬਰੜਵਾਲੀਆ ਕਿੱਧਰਲੇ ਪਾਸੇ ਹੈ? ਕਰਮੀ ਬਰੜਵਾਲ। ਮੈਂ ਬੇਨਤੀ ਕਰਦਾ ਹਾਂ, ਕਰਮੀ ਬਰੜਵਾਲ ਆਵੇ ਮੈਦਾਨ ਦੇ ਅੰਦਰ ਤੇ ਪਿੱਛੇ ਪਿੱਛੇ ਆਉਂਦਾ ਮੇਰੀ ਤੋਰ ਵੇਂਦਾ ਆਈ, ਉਹ ਜਲਾਲਪੁਰੀਆ ਪਾਲਾ ਆਵੇਗਾ ਮੈਦਾਨ ਦੇ ਅੰਦਰ। ਆ ਵੀ ਜਲਾਲਪੁਰੀਆ। ਪਲੇਅਰਾਂ ਨੂੰ ਆਪਾਂ ਬਾਈਂਡ ਅਪ ਕਰਦੇ ਆ ਤੇ ਮੈਂ ਬੇਨਤੀ ਕਰਦਾ ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਸਾਹਿਬ, ਇਹ ਵੀ ਮੈਦਾਨ ਦੇ ਵਿੱਚ ਆਉਣਗੇ। ਆਹ ਖਿਡਾਰੀਆਂ ਨੂੰ ਅੱਜ ਰੁਤਬਾ ਬਖਸ਼ਿਆ ਜਾ ਰਿਹਾ ਬਹੁਤ ਵੱਡਾ ਤੇ ਸਾਡੇ ਉਸਤਾਦ ਲੋਕ ਸਾਰਿਆਂ ਦੀ ਗਾਥਾ ਬਿਆਨ ਕਰਨਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਕਬੱਡੀ ਦੇਖੀ ਜਾਂ ਨਹੀਂ ਵੀ ਦੇਖੀ, ਜਾਂ ਪੜ੍ਹਿਆ ਜਾਂ ਵੀਡੀਓ ਦੇਖੀ ਹੈ ਜਾਂ ਸੁਣਿਆ, ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ। ਜ਼ੋਰਦਾਰ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਇਹ legend ਨੇ, ਇਹ ਮਹਾਰਥੀ ਨੇ ਖੇਡ ਕਬੱਡੀ ਦੇ, ਇਹਨਾਂ ਕਰਕੇ ਕਬੱਡੀ ਅੱਜ ਦੁਨੀਆ ਦੇ ਨਕਸ਼ੇ ਦੇ ਉੱਪਰ ਆਈ ਹੈ। ਇਹ ਬਹੁਤ ਵੱਡੀ ਗੱਲ ਹੈ। ਅੱਜ ਇਹਨਾਂ ਨੂੰ ਰੁਤਬਾ ਬਖਸ਼ਿਆ ਜਾ ਰਿਹਾ ਹੈ, ਇਹ ਮਾਣ ਬਖਸ਼ਿਆ ਜਾ ਰਿਹਾ। ਇਹਨਾਂ ਦੀ ਇਹੀ ਕਮਾਈ ਹੈ। ਇਹਨਾਂ ਮੋਟਰਸਾਈਕਲ ਨਹੀਂ ਜਿੱਤੇ, ਬਹੁਤ ਸਾਰਿਆਂ ਨੇ ਗੱਡੀਆਂ ਨਹੀਂ ਜਿੱਤੀਆਂ, ਵੱਡੇ ਸਨਮਾਨ ਨਹੀਂ ਮਿਲੇ, ਪਰ ਆਹ ਸਨਮਾਨ ਇਹਨਾਂ ਦੀ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਸਨਮਾਨ ਹੈ। ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਤੇ ਨਾਲ ਫਿਰ ਗੁਰਪ੍ਰੀਤ ਸਿੰਘ ਜੀ ਬੇਰਕਲਾਂ ਸਾਹਿਬ ਸੀਨੀਅਰ ਸੀਨੀਅਰ ਦੀ ਗੱਲ ਕਰਨਗੇ ਤੇ ਹੋਰ ਵਧੀਆ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਯੋਧਿਆਂ ਸੂਰਮਿਆਂ ਦੀ ਧਰਤੀ ਹੈ, ਗੁਰੂਆਂ ਦਾ ਇਹ ਦੇਸ਼ ਹੈ। ਪੰਜਾਬ ਦਾ ਹਰ ਪਿੰਡ ਆਪਣੇ ਆਪ ਦੇ ਵਿੱਚ ਮਸ਼ਹੂਰ ਹੈ, ਕਿਉਂਕਿ ਉੱਥੇ ਕੋਈ ਨਾ ਕੋਈ ਸੰਤ ਮਹਾਤਮਾ ਲੋਕ ਪੈਦਾ ਹੋਏ ਹੈ, ਕੋਈ ਨਾ ਕੋਈ ਯੋਧਾ ਸੂਰਮਾ ਪੈਦਾ ਹੋਇਆ। ਜੇ ਇਸ ਪਿੰਡ ਦੇ ਨਿੱਕਾ ਖਾਨ ਦੇ ਘਰ ਲਤੀਫ ਮੁਹੰਮਦ ਨਾ ਜਨਮ ਲੈਂਦਾ ਤੇ ਫਿਰ ਉਹ ਕੁਲਦੀਪ ਮਾਣਕ ਨਾ ਬਣਦਾ ਹੈ, ਤੇ ਫਿਰ ਉਹ ਗੱਲ ਇਹ ਨਾ ਕਹਿੰਦਾ ਹੈ, ਫਿਰ ਗੱਲ ਉਹ ਨਹੀਂ ਸੀ ਬਣਨੀ। ਮੁਖੋਂ ਸਤਨਾਮ ਬੋਲਦਾ, ਮਤੀ ਦਾਸ ਗੁਰੂ ਦਾ ਪਿਆਰਾ ਹੈ, ਮੁਖੋਂ ਸਤਨਾਮ ਬੋਲਦਾ। ਉਸ ਕੁਲਦੀਪ ਮਾਣਕ ਨੇ ਜਲਾਲਾਂ ਨੂੰ ਮਸ਼ਹੂਰ ਕਰ ਦਿੱਤਾ ਹੈ। ਇਹ ਧਰਤੀ ਨੂੰ ਅਸੀਂ ਮੱਥਾ ਟੇਕਦੇ ਆ ਕਿ ਕਲਚਰ ਦੀ ਦੁਨੀਆ ਦਾ ਉਹ ਬਾਦਸ਼ਾਹ ਸੀ। ਜੇ ਗੱਲ ਖੇਡ ਕਬੱਡੀ ਦੀ ਕਰਦੇ ਐ, ਅਜਮੇਰ ਉਹ ਖਿਡਾਰੀ ਹੋਇਆ ਜੋ ਇਤਿਹਾਸ ਦੱਸਦਾ ਕਿ ਵੈਰੋਕੇ ਤੋਂ ਉੱਠ ਕੇ ਜਲਾਲ ਆ ਗਏ ਔਰ ਫਿਰ ਫਾਸਟ ਟੱਚ ਮਾਰਨ ਦਾ ਖਿਤਾਬ ਮਿਲਿਆ ਉਸ ਨੌਜਵਾਨ ਨੂੰ। ਇਹ ਜਲਾਲਾਂ ਉਨੀਆਂ ਮਸ਼ਹੂਰ ਨਾ ਹੁੰਦੀਆਂ। ਜੇ ਮੇਰਾ ਲਾਡਲਾ ਪੁੱਤਾਂ ਨਾਲੋਂ ਵੀ ਵੱਧ ਪਿਆਰਾ ਰੁਪਿੰਦਰ ਜਲਾਲ ਦੀ ਬਾਲ ਤੋਂ ਲੈ ਕੇ, ਛੋਟੇ ਜਿਹੇ ਬਚਪਨ ਤੋਂ ਲੈ ਕੇ 25 ਕੁ ਸਾਲ ਦਾ ਇਤਿਹਾਸ ਨਾ ਸਿਰਜਦਾ, ਸ਼ਾਇਦ ਉਹ ਗੱਲ ਨਾ ਬਣਦੀ।
ਕਹਿੰਦੇ ਹੁੰਦੇ ਕਿ ਸ਼ੇਰਾਂ ਦੇ ਝੁੰਡ ਨਹੀਂ ਹੋਇਆ ਕਰਦੇ, ਹੰਸਾਂ ਦੀਆਂ ਡਾਰਾਂ ਨਹੀਂ ਹੁੰਦੀਆਂ, ਲਾਲਾਂ ਦੀਆਂ ਖਾਣਾਂ ਨਹੀਂ ਹੁੰਦੀਆਂ। ਇਹ ਸ਼ੇਰ ਨੇ ਮਾਂ ਖੇਡ ਕਬੱਡੀ ਦੇ, ਇਹ ਹੰਸ ਨੇ, ਇਹ ਲਾਲ ਨੇ। ਜੇ ਇੱਕ ਪਾਸੇ ਦੇਖਦਾ ਦੇਖੋ ਕਿ ਇਹ ਮਾਵਾਂ ਦੇ ਬਲੀ ਪੁੱਤ ਨੇ, ਕਿਉਂਕਿ ਮੱਖਣ ਅਲੀ ਨੇ ਇਕੱਲੇ ਇਕੱਲੇ ਦੀ ਗੱਲ ਕੀਤੀ ਹੈ। ਜੇ ਹੁਣ ਮੈਂ ਗੱਲ ਕਰਾਂਗਾ ਤਾਂ ਹੋ ਸਕਦਾ ਮੈਚ ਦੇ ਵਿੱਚ ਥੋੜੀ ਦੇਰੀ ਹੋ ਜਾਏ। ਸੋ ਅਰਦਾਸ ਕਰਦਾ ਕਿ ਪੰਜਾਬ ਦੀ ਧਰਤੀ ਇਹੋ ਜਿਹੇ ਯੋਧੇ ਜਿਹੜੇ ਜੰਮਦੀ ਰਹੇ ਔਰ ਮਾਂ ਖੇਡ ਕਬੱਡੀ ਦਾ ਝੰਡਾ ਜਿਹੜਾ ਸਾਰੀ ਦੁਨੀਆ 'ਚ ਬੁਲੰਦ ਰਹੇ। ਮੈਂ ਆਪਣੇ ਸਾਥੀ ਗੁਰਪ੍ਰੀਤ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਵੀ ਜਿਹੜੇ ਸਾਂਝੇ ਕਰਨਗੇ। ਇੱਕ ਪਾਸੇ ਪਾਲੇ ਵਰਗੇ, ਇੱਕ ਪਾਸੇ ਦੇਖ ਲਓ ਰਾਣੇ ਬੰਝ ਵਰਗੇ, ਵੀਰੂ ਵਰਗੇ। ਉਹ ਹਾਥੀ ਦੀ ਖੁੱਚ ਨੂੰ ਕਹਿੰਦੇ ਜੱਫਾ ਮਾਰ ਕੇ ਉਹ ਹਾਥੀ ਨੂੰ ਲੱਦਣ ਵਾਲਾ ਕਾਲਾ ਖੜਾ ਹੈ। ਲੱਲੇ ਨਾਲ ਲੱਖਾ, ਸੱਸੇ ਨਾਲ ਸਰੂਰੇ, ਗੱਗੇ ਨਾਲ ਗਾਜੀਪੁਰੀਆ ਕੌਡੀ 'ਚ ਮਸ਼ਹੂਰੇ, ਘੱਗੇ ਨਾਲ ਘੋੜਾ ਤੇ ਘੋੜੇ ਵਾਂਗੂ ਭੱਜਦਾ ਰੱਜ ਕੇ ਸੁਨੱਖਾ ਯਾਰੋ, ਲੱਖਾ ਬੜਾ ਫੱਬਦਾ, ਰੱਜ ਕੇ ਸੁਨੱਖਾ ਯਾਰੋ, ਲੱਖਾ ਬੜਾ ਫੱਬਦਾ।
ਜੇ ਆ ਸੀਨਰੀ ਵਧੀਆ ਲੱਗੀ ਤਾਂ ਇੱਕ ਵਾਰੀ ਦਿਲੋਂ ਫਿਰ ਤਾੜੀਆਂ ਮਾਰ ਦਿਓ ਜੀ। ਹੁਣ ਮੈਂ ਪਾਲੇ ਨੂੰ ਬੇਨਤੀ ਕਰਾਂਗਾ ਤਾਂ 1 ਬਾਈ 1 ਸ਼ੀਲਡਾਂ ਫੜ ਕੇ ਆਪਾਂ ਗਰਾਊਂਡ ਦਾ ਚੱਕਰ ਲਾਉਣਾ ਹੈ। ਇਦਾਂ ਇੱਕ ਦੂਸਰੇ ਦੇ ਪਿੱਛੇ ਚੱਲਣਾ ਹੈ, ਝੁਰਮਟ ਨਹੀਂ ਮਚਾਉਣਾ। ਸੰਗਤ ਨੂੰ ਆਪਾਂ ਲਾਗਿਓਂ ਦਰਸ਼ਨ ਕਰਾਉਣੇ ਨੇ। ਪਾਲਾ ਚੱਲ ਅੱਗੇ ਅੱਗੇ, ਸਾਰੇ ਤੇਰੇ ਪਿੱਛੇ ਪਿੱਛੇ ਲਾਈਨ ਬਣਾ ਕੇ ਚੱਲਣਗੇ। ਇਹ ਦੁਨੀਆ ਦੇ ਮਹਾਰਥੀ, ਕਿਉਂਕਿ ਉਹ ਵਰਤਮਾਨ ਸਮੇਂ ਦਾ ਟੌਪਰ ਹੈ, ਇਹ ਆਪੋ ਆਪਣੇ ਸਮੇਂ ਦੇ ਟੌਪਰ ਨੇ। ਨਾਲ ਦੀ ਨਾਲ ਆਪਾਂ ਸਾਰੀ ਗਰਾਊਂਡ ਦਾ ਚੱਕਰ ਲਾਉਣਾ ਹੈ। ਸੋ ਸਾਰੇ ਪਲੇਅਰਾਂ ਨੂੰ ਸਾਡੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਉਸਤਾਦ ਜੀ। ਹੁਣ ਜਿਹੜੇ ਸ਼ਬਦ ਨੇ ਗੁਰਪ੍ਰੀਤ ਸਿੰਘ ਜੀ ਸਾਡੇ ਬੇਰ ਕਲਾ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਆਪਣੇ ਮੁਖਾਰਬੇ ਤੋਂ, ਬਹੁਤ ਬਹੁਤ ਧੰਨਵਾਦ।
ਪੰਜਾਬ ਦੇ 12,342 ਪਿੰਡਾਂ ਵਿੱਚੋਂ ਜਲਾਲਪੁਰ ਦੀ ਗੱਲ ਕਿਸੇ ਨੇ ਨਹੀਂ ਕਰਨੀ ਸੀ। ਜੇ ਗੱਲ ਹੋਈ ਹੈ ਤਾਂ ਮਾਂ ਦਾ ਬਲੀ ਪੁੱਤ ਦੇਖੋ ਸਾਹਮਣੇ ਕੌਣ ਜਾ ਰਿਹਾ ਹੈ ਕਿ ਮੇਰੀ ਖੁੱਲ ਗਈ ਪਟਕ ਦੇ ਕੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ ਹੈ। ਅੱਗੇ ਲੰਘਦਾ ਜਹਾਨ ਤੋਂ ਲੱਖ ਨਹੀਂ, ਕਦੀ ਪੁੱਟ ਕੇ ਨਾ ਵੇਖੀ ਅੱਖ ਨਹੀਂ, ਇਹ ਲੰਘਿਆ ਜਹਾਨ ਤੋਂ ਵੱਖ ਨਹੀਂ, ਪਾਲਾ ਜਲਾਲਪੁਰੀ ਹੈ। ਆ ਪਿੱਛੇ ਪਿੱਛੇ ਚਿੱਟੇ ਚਿੱਟੇ ਕੁੜਤੇ ਦੇ ਵਿੱਚ ਝਨੇਰਾ ਦਾ ਜਿੱਥੇ ਦਿਲਬਰ ਮਸ਼ਹੂਰ ਹੋਇਆ, ਉੱਥੇ ਦਾ ਪ੍ਰੇਮ ਕਿ ਕੈਂਚੀ ਗੁੱਟ ਤੇ ਲਾ ਕੇ ਬਾਰੇ ਇਹ ਨੌਜਵਾਨ ਜਿਹੜਾ ਡੱਕੇ ਪ੍ਰੇਮ ਝਨੇਰਾਂ ਦਾ ਆ ਆਇਆ ਮਲੇਰਕੋਟਲੇ ਦੇ ਲਾਗੇ ਦਾ ਪ੍ਰੇਮ ਝਨੇਰਾਂ ਵਾਲਾ। ਆ ਮਲੇਰਕੋਟਲਾ ਦੇ ਵਿੱਚ ਕਹਿਣਾ SHO ਲੱਗਾ ਹੋਇਆ। ਇਹ ਸੱਤਾ ਬਾਬਾ ਬੁੱਢਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਨੌਜਵਾਨ ਸੱਤਾ ਮੈਦਾਨ ਦੇ ਵਿੱਚ ਅੱਜ ਬੜਾ ਖੁਸ਼ ਹੈ। ਔਰ ਇਧਰਲੇ ਪਾਸੇ ਲਓ ਹੁਣ ਮੈਦਾਨ ਦੇ ਵਿੱਚ ਅਗਲੀ ਗੱਲ ਗੁਰਪ੍ਰੀਤ ਬੇਰ ਕਲਾ ਕਰੇਗਾ ਕਿ ਅੱਗੇ ਕੌਣ ਹੈ, ਕੌਣ ਹੈ, ਕੌਣ ਹੈ ਮੰਡੀਕਰਨ ਬੋਰਡ ਦਾ।
ਲਓ ਨਾਲ ਹੀ ਮੈਂ ਦੇਖਦਾ ਸੁਰਿੰਦਰਪਾਲ ਸਿੰਘ ਜੀ, ਟੋਨੀ ਕਾਲਖ, ਜਿਨ੍ਹਾਂ ਨੇ ਸਨ 1985 ਦੇ ਵਿੱਚ ਲੈ ਜਾਈਏ ਤੁਹਾਨੂੰ ਉਸ ਸਮੇਂ ਕਪਤਾਨੀ ਕੀਤੀ ਮੇਰੇ ਵੀਰੋ। ਕਦੀ ਮੰਡੀ ਬੋਰਡ ਦੇ ਚਰਚੇ ਰਹੇ, ਪੰਜਾਬ ਦੀ ਤਰਫੋਂ, ਇੰਡੀਆ ਦੀ ਤਰਫੋਂ ਖੇਡਦੇ ਆ। ਇਹਨਾਂ ਨੇ ਪਾਕਿਸਤਾਨ ਦੇ ਵਿੱਚ ਜਿਹੜੀ ਬੱਲੇ ਬੱਲੇ ਕਰਵਾਈ ਹੈ ਤੇ ਉਹ ਤੇ ਉਸ ਸਮੇਂ ਦੀ ਦੁਨੀਆ ਜਾਣਦੀ ਹੈ। ਤੇ ਨਾਲ ਹੀ ਆ ਸਿੱਖ ਸਰਦਾਰ ਦੇਖਦਾ ਮੈਂ ਹੌਲੇ ਹੌਲੇ ਠਰਮੇ ਜਿਹੇ ਦੇ ਨਾਲ ਤੁਰਦਾ ਹੋਇਆ ਕਾਕਾ ਕਾਰੀ ਸਾਰੀ ਵਾਲਾ, ਜ਼ੋਰਦਾਰ ਤਾੜੀਆਂ ਹੁਸ਼ਿਆਰਪੁਰੀਏ ਦੇ ਲਈ ਜਦੋਂ ਕੈਨੇਡਾ ਦੇ ਵਿੱਚ ਖੇਡਦਾ। ਦਰਸ਼ਕੋ ਅੱਜ ਕਹਿੰਦੇ ਵੀ ਦੋ ਜੱਫੇ ਚਾਰ ਜੱਫੇ।
ਇੱਕ ਮੈਚ ਦੇ ਵਿੱਚ ਮੈਂ ਮੈਚ ਬੋਲਦਾ ਸਾਂ ਉਦੋਂ, ਲੱਖਾ ਗਵਾਹ ਉਸ ਚੀਜ਼ ਦਾ, ਕਦੀ ਇੱਕ ਜੱਫਾ ਹੋਣਾ ਸਾਰੇ ਸੀਜ਼ਨ ਦੇ ਵਿੱਚ, ਕਦੀ ਦੋ ਜੱਫੇ ਹੋਣੇ। ਜ਼ੋਰਦਾਰ ਤਾੜੀਆਂ ਇਸ ਨੌਜਵਾਨ ਦੇ ਲਈ, ਕਾਕੇ ਕਾਰੀ ਸਾਰੀ ਦੇ ਲਈ, ਤੇ ਨਾਲ ਹੀ ਖੇਡ
ਇੱਕ ਜਕਾਰਾ ਬੇਗਮ ਸਾਹਿਬ।
ਸ੍ਰੀ ਅਕਾਲ। ਖੇਡ ਕਬੱਡੀ ਦੀ ਦੁਨੀਆ ਦਾ ਰੁਸਤਮ, legend, ਸੁਪਰ ਹੀਰੋ ਲੱਖਾ ਗਾਜੀਪੁਰੀਆ, ਜਿਸ ਨੇ ਆਪ ਹੀ ਤਕੜੀ ਕਬੱਡੀ ਖੇਡੀ ਔਰ ਮੇਰੇ ਵੀਰੋ ਦੁਨੀਆ ਨੂੰ, ਦੁਨੀਆ ਦੇ ਖੇਡ ਖਿਡਾਰੀਆਂ ਨੂੰ ਆਪ ਸੱਦ ਕੇ ਕੈਨੇਡਾ ਦੇ ਵਿੱਚ ਬਹੁਤ ਤਕੜੀ ਕਬੱਡੀ ਕਰਵਾਈ ਹੈ। ਤੇ ਨਾਲ ਨਾਲ ਫੜ ਲੈ ਜਦੋਂ ਪੱਟ ਘੋਲੀਆ ਫੇਰ ਜਾਣ ਨਹੀਂ ਦਿੰਦਾ। ਤੇ ਨਾਲ ਕਾਲਾ ਗਾਜੀਆਣਾ, ਪ੍ਰਸਿੱਧ ਜੋੜੀ ਮੇਰੇ ਵੀਰੋ, ਕਾਲਾ ਗਾਜੀਆਣੀਆਂ ਦਾ ਮਾਨ ਸਨਮਾਨ ਮਾਸਟਰ ਬਹਾਲ ਸਿੰਘ ਜੀ, ਉਹਨਾਂ ਦੇ ਸਤਿਕਾਰ ਹੋ ਰਹੇ ਨੇ। ਤੇ ਨਾਲ ਨਾਲ ਦੇਖਦੇ ਵੀ ਟੋਨੀ ਭਾਜੀ ਬੈਠੇ, ਮੈਂ ਗੱਲਾਂ ਕਰ ਰਹੇ ਸਾਂ ਵੀ ਰਾਣਾ ਉਦੋਂ 85 ਚ ਵੀ ਗਿਆ, ਉੱਥੇ ਜਾ ਕੇ ਵੀ ਇਹਦੇ ਹੱਥਾਂ ਨੇ ਖੜਾਕ ਕਰਕੇ ਦੱਸਿਆ ਵੀ ਰਾਣਾ ਪੰਜ ਦੱਸਦਾ ਸੀ ਵੀ ਕਿਵੇਂ ਕਬੱਡੀ ਖੇਡੀ ਦੀ ਏ। ਤੇ ਆਹ ਨਾਲ ਫੱਕਰ ਜੇ ਸੁਭਾਅ ਦਾ, ਓਏ ਸਾਊ ਜਿਹਾ, ਜਿਹਨੇ ਇਹਦੇ ਜੱਫੇ ਦੇਖੇ ਨੇ ਨਾ ਕਾਲੇ ਦੇ ਨਾਲ ਖੇਡਦੇ ਆ ਗੇਲੇ ਦੇ, ਦੁਨੀਆ ਜਾਣਦੀ ਆ ਮੇਰੇ ਵੀਰੋ, ਗੇਲੇ ਘੋਲੀਏ ਦੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ। ਤੇ ਨਾਲ ਹੀ ਰੱਜ ਕੇ ਸੁਨੱਖਾ ਯਾਰੋ ਬਿੱਲਾ ਕੌਡੀ ਪਾਮਦਾ, ਲੈ ਕੇ ਪੁਆਇੰਟ ਪੰਜਾਂ ਹੱਥਾਂ ਵੱਲ ਆਉਂਦਾ। ਅੱਜ ਤੇ ਜਥੇਦਾਰ ਹੀ ਬਣੇ ਪਏ ਨੇ, ਪਰ ਜਦੋਂ ਬਿੱਲਾ ਖੇਡਦਾ ਸੀਗਾ ਇਹਨੇ ਵੀ ਪਿੰਡੇ ਤੇ ਹੱਥ ਨਹੀਂ ਲੱਗਣ ਦਿੱਤਾ।
ਗੁਰਪ੍ਰੀਤ ਜੀ, ਸੌਰੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਰਿਕਾਰਡ ਸੀਨੀਅਰ ਨੇ ਉਹ ਇੱਥੇ ਬੈਠ ਜਾਣਗੇ, ਜਿਹੜੇ ਸੀਨੀਅਰ ਨੇ ਉਹ ਪਿੱਛੇ ਖੜ ਜਾਣਗੇ। ਇੱਕ ਪਾਸੇ ਰੁਪਿੰਦਰ ਹੋਊਗਾ ਤੇ ਇੱਕ ਪਾਸੇ ਅਜਮੇਰ ਹੋਊਗਾ। ਇੱਕ ਤਸਵੀਰ ਖਿੱਚੀ ਜਾਊਗੀ ਜਿਹੜੀ ਆਉਣ ਵਾਲੇ ਸਮਿਆਂ ਦਾ ਇਤਿਹਾਸ ਬਣੇਗੀ। ਥੋੜੇ ਜਿਹੜੇ ਜੂਨੀਅਰ ਨੇ ਉਹ ਬੈਠ ਜਾਣ, ਜਿਹੜੇ ਸੀਨੀਅਰ ਬਣੇ ਨੇ ਆ ਦਿਲਬਰ ਆ ਇਧਰਲੇ ਪਾਸੇ ਨੌਜਵਾਨ। ਇੱਕ ਆਪਾਂ ਸਿਨੈਰੀਓ ਬਣਾ ਦਈਏ, ਇਹ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਸਮਾਂ ਕਦੋਂ ਆਉਣਾ, ਆਉਣਾ ਕਿ ਨਹੀਂ ਆਉਣਾ। ਉਸਤਾਦ ਜੀ ਆਓ ਇਧਰਲੇ ਪਾਸੇ, ਪ੍ਰੋਫੈਸਰ ਮੱਖਣ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਸਾਹਿਬ, ਅਮਰੀਕ ਖੋਸਾ ਕੋਟਲਾ ਜੀ ਤੇ ਸਾਡੇ ਬੂਟਾ ਉਮਰੀ ਆਣਾ ਜੀ ਤੇ ਸੁਖਰਾਜ ਰੋਡੇ ਤੇ ਨਾਲ ਲਲਤੋਂ ਵਾਲਾ ਬਿੱਲਾ, ਹੋਰ ਜਿੰਨੇ ਵੀ ਬੁਲਾਰੇ ਨੇ ਸਾਰਿਆਂ ਦਾ ਧੰਨਵਾਦ। ਉਸਤਾਦ ਜੀ ਕਿੱਧਰਲੇ ਪਾਸੇ ਨੇ? ਪ੍ਰੋਫੈਸਰ ਮੱਖਣ ਸਿੰਘ, ਹਾਂ ਚੇਲੇ ਦੇ ਨਾਲ ਆ ਗਏ ਨੇ।
ਸੈਂਟਰ
ਸੋ ਗੁਰੂ ਉਸਤਾਦ ਸੋ।